Ammy Virk ਤੇ ਸੋਨਮ ਬਾਜਵਾ ਦੀ ਕ੍ਰਾਸ ਕਲਚਰਲ ਫਿਲਮ ਕੁੜੀ ਹਰਿਆਣੇ ਵੱਲ ਦੀ ਦਾ ਟ੍ਰੇਲਰ ਹੋ ਗਿਆ ਫਾਈਨਲੀ ਰਿਲੀਜ਼। ਆਉਣ ਵਾਲੀ ਪੰਜਾਬੀ ਹਰਿਆਣਵੀ ਕ੍ਰਾਸ ਕਲਚਰਲ ਕੁੜੀ ਹਰਿਆਣੇ ਵੱਲ ਦੀ ਛੋਰੀ ਹਰਿਆਣੇ ਵੱਲ ਦੀ ਦਾ ਟ੍ਰੇਲਰ ਮੁੰਬਈ ਵਿੱਚ ਫਿਲਮ ਦੇ ਮੁੱਖ ਸਿਤਾਰੇ ammyvirk Sonam Bajwa ਦੇ ਨਾਲ ਦਿੱਗਜ ਯਸ਼ਪਾਲ ਸ਼ਰਮਾ, ਯੋਗਰਾਜ ਸਿੰਘ ਤੇ ਅਜੇ ਹੁੱਡਾ ਦੁਆਰਾ ਰਾਸ਼ਟਰੀ ਫਿਲਮ ਮੀਡੀਆ ਦੇ ਨਾਲ ਰਿਲੀਜ਼ ਕੀਤਾ ਗਿਆ। ਇਸ ਮੌਕੇ ਤੇ ਲੇਖਕ ਤੇ ਨਿਰਦੇਸ਼ਕ ਰਾਕੇਸ਼ ਧਵਨ ਅਤੇ ਨਿਰਮਾਤਾ ਪਵਨ ਗਿੱਲ ਅਤੇ ਅਮਨ ਗਿੱਲ ਵੀ ਮੌਜੂਦ ਸਨ। ਪੰਜਾਬੀ ਅਤੇ ਹਰਿਆਣਵੀ ਦੋ ਸਿਰਲੇਖ ਦੇ ਨਾਲ ਰਿਲੀਜ਼ ਹੋਣ ਵਾਲੀ ਪਹਿਲੀ ਪੰਜਾਬੀ ਫਿਲਮ ਹੈ, ਜਿਸ ਦਾ ਉਦੇਸ਼ ਪੰਜਾਬੀ ਦਰਸ਼ਕਾਂ ਤੋਂ ਇਲਾਵਾ Punjabi Cinema ਨੂੰ ਪਿਆਰ ਕਰਨ ਵਾਲੇ ਹਿੰਦੀ ਦਰਸ਼ਕਾਂ ਨੂੰ ਵੀ ਆਪਣੇ ਵੱਲ ਖਿੱਚਣਾ ਹੈ। ਟ੍ਰੇਲਰ ਬਿਲਕੁਲ ਉਸੇ ਤਰ੍ਹਾਂ ਪੇਸ਼ ਕਰਦਾ ਹੈ ਜੋ ਇੱਕ ਕਾਮੇਡੀ ਰੋਮਾਂਸ ਮਨੋਰੰਜਨ ਦਾ ਵਾਅਦਾ ਕਰਦਾ ਹੈ, ਜਿਸ ਦੇ ਵਿੱਚ ਹਰ ਉਮਰ ਦੇ ਦਰਸ਼ਕ ਦੁਆਰਾ ਆਨੰਦ ਲਿਆ ਜਾ ਸਕਦਾ ਹੈ। ਸੋਨਮ ਬਾਜਵਾ ਪਹਿਲੀ ਵਾਰ ਹਰਿਆਣਵੀ ਭਾਸ਼ਾ ਦਾ ਕਿਰਦਾਰ ਕਰਦੇ ਹੋਏ ਨਜ਼ਰ ਆਉਣ ਵਾਲੇ ਹੈ। ਦੁਨੀਆ ਭਰ ਦੇ ਵਿੱਚ ਪੰਜਾਬੀ ਦਰਸ਼ਕ ਪਿਛਲੇ ਕੁਝ ਸਮੇਂ ਤੋਂ ਅੰਤਰ ਸੱਭਿਆਚਾਰਕ ਮਨੋਰੰਜਨ ਨੂੰ ਦੇਖਣ ਦੇ ਲਈ ਆਪਣੇ ਮਨਪਸੰਦੀਦਾਰ ਕਲਾਕਾਰਾਂ ਨੂੰ ਸਕਰੀਨ ਤੇ ਇੱਕ ਵਾਰ ਨਵੇਂ ਅਵਤਾਰ ਦੇ ਦੇਖਣ ਦੇ ਲਈ ਬਹੁਤ ਐਕਸਾਈਟਿਡ ਹੈ ਅਤੇ ਯਕੀਨਨ ਐਮੀ ਤੇ ਸੋਨਮ ਇਸ ਵਾਰ ਦਰਸ਼ਕਾਂ ਨੂੰ ਜ਼ਰੂਰ ਖੁਸ਼ ਕਰਨਗੇ। ਪਿਆਰ ਪਾਉਣ ਦੇ ਲਈ ਐਮੀ ਨੂੰ ਸੋਨਮ ਦੇ ਪਿਤਾ ਦਾ ਦਿਲ ਜਿੱਤਣਾ ਹੋਏਗਾ ਅਤੇ ਹਰਿਆਣਵੀ ਸੁਪਰਸਟਾਰ ਅਜੇ ਇਸ ਪ੍ਰੇਮ ਕਹਾਣੀ ਨੂੰ ਹੋਰ ਪੇਚਦਾਰ ਬਣਾਉਂਦੇ ਹੋਏ ਨਜ਼ਰ ਆਉਣਗੇ। ਅਸੀਂ ਟ੍ਰੇਲਰ ਵਿੱਚ ਜੋ ਦੇਖਿਆ ਹੈ, ਉਸ ਤੋਂ ਪਤਾ ਲੱਗਦਾ ਹੈ ਕਿ ਫਿਲਮ ਦੇ ਵਿੱਚ ਉਹ ਸਾਰੇ ਤੱਥ ਹਨ ਜੋ ਕਿ ਇੱਕ ਕੰਪਲੀਟ ਫਿਲਮ ਨੂੰ ਐਂਟਰਟੇਨ ਫਿਲਮ ਬਣਾਉਣ ਦੇ ਲਈ ਸਾਬਿਤ ਹੁੰਦੀ ਹੈ। ਵੈਲ, ਤੁਸੀਂ ਇਸ ਟ੍ਰੇਲਰ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਸ਼ੇਅਰ ਕਰੋ।